ਕੱਲ੍ਹ ਨਾ ਗੁਰੀ ਨੂੰ ਦੇਖਣ ਵਾਲੇ ਆਏ ਸੀ ਤੇ ਉਹ ਕਹਿੰਦੀ ਨਾ ਕਿ ਕੁੜੀ ਦਾ ਪਿਓ ਕਹਿੰਦਾ ਹੈਗਾ ਵੀ ਮੁੰਡਾ ਕੰਮ ਕਾਰ ਤਾਂ ਕੋਈ ਕਰਦਾ ਨਹੀਂ, ਵਿਹਲਾ ਹੈਗਾ, ਜਵਾਬ ਦੇਤਾ ਉਹਨਾਂ ਨੇ।
ਇੱਕ ਦਾ ਘਰ ਵਸ ਜੂਗਾ, ਇੱਕ ਦਾ ਉੱਜੜ ਜੂਗਾ।
ਬੇਬੇ, ਤੂੰ ਫਿਕਰ ਨਾ ਕਰ, ਇੱਕ ਨੂੰ ਤਾਂ ਰਿਸ਼ਤਾ ਹੁੰਦਾ ਨਹੀਂ, ਦੂਜੇ ਨੂੰ ਕੌਣ ਕਰ ਜੂਗਾ ਡੋਲਾ? ਆਪੇ ਧੱਕੇ ਖਾ ਕੇ ਆ ਜਾਣਗੇ।
ਹੋ ਗਈ ਵੀਰਪਾਲ ਸਾਰੀ ਤਿਆਰੀ?
ਹਾਂ ਮੰਮੀ, ਸਬਜ਼ੀ ਤਾਂ ਬਣਾਤੀ, ਆਟਾ ਗੁੰਨ ਕੇ ਰੱਖਤਾ। ਜਦੋਂ ਰੋਟੀ ਖਾਣਗੇ ਫਿਰ ਗਰਮ ਗਰਮ ਨਾਲ ਦੀ ਨਾਲ ਬਣਾ ਕੇ ਦੇ ਦਾਂਗੇ।
ਚਾਹ ਬਣਾ ਲਈਂ, ਰੋਟੀ ਆਪਾਂ ਉਹਨਾਂ ਨੂੰ ਖਵਾ ਦਾਂਗੇ ਜੇ ਉਹ ਖਾਣਗੇ।
ਕੋਈ ਨਾ, ਪਹਿਲਾਂ ਚਾਹ ਪਿਆ ਦਾਂਗੇ, ਜੇ ਉਹਨਾਂ ਨੇ ਰੋਟੀ ਨੂੰ ਕਿਹਾ ਤਾਂ ਬਣਾ ਦੂੰਗੀ ਉਹਦੀ ਨਾਲ ਦੀ ਨਾਲ।
ਹਾਂ, ਬਸ ਸਾਰੀ ਤਿਆਰੀ ਕਰ ਲੈ ਆਪਦੀ।
ਹਾਂ, ਸਾਰੀ ਤਿਆਰੀ ਹੈ ਬਸ ਮੇਰੇ ਵੱਲੋਂ।
ਬਸ ਗਰਮ ਗਰਮ ਖਵਾ ਦਾਂਗੇ ਰੋਟੀ ਤਾਂ।
ਹਾਂ।
ਚੱਲ ਮੈਂ ਦੇਖਦੀ ਆਂ ਗੁਰੀ ਨੂੰ ਵੀ ਤਿਆਰ ਹੋਇਆ ਕਿ ਨਾ, ਮੈਂ ਜਾਨੀ ਆਂ ਫਿਰ।
ਚਲ ਠੀਕ ਹੈ ਮੰਮੀ, ਆ ਕੰਮ ਧੰਦਾ ਜਿਹਾ ਨਿਬੇੜ ਕੇ ਮੈਂ ਵੀ ਤਿਆਰ ਹੁੰਨੀ ਹੈਗੀ।
ਤੈਨੂੰ ਤਿਆਰ ਹੋਣ ਨੂੰ ਕੀ ਹੋਇਆ? ਦੇਖਣ ਤਾਂ ਗੁਰੀ ਨੂੰ ਆਉਣਗੇ, ਤੂੰ ਹੀ ਕਹੀ ਜਾਂਦੀ ਆਂ, ਮੈਂ ਤਿਆਰ ਹੁੰਨੀ ਆਂ, ਮੈਂ ਤਿਆਰ ਹੁੰਨੀ ਆਂ।
ਜੇ ਮੰਮੀ ਤਿਆਰ ਹੋ ਕੇ ਮੈਂ ਵਧੀਆ ਬਣ ਕੇ ਰਹੂੰਗੀ ਤਾਂ ਉਹਨਾਂ ਤੇ ਵੀ ਐਂ ਪ੍ਰਭਾਵ ਪਊਗਾ ਵੀ ਇਹ ਆਪਦੀ ਨੂੰਹ ਨੂੰ ਇੰਨਾ ਸੋਹਣਾ ਬਣਾ ਕੇ ਰੱਖਦੇ ਆ, ਵੀ ਤਿਆਰ ਬਿਆਰ ਹੋ ਕੇ ਰਹਿੰਦੀ ਹੈ, ਵੀ ਸਾਡੀ ਕੁੜੀ ਵੀ ਐਂ ਤਿਆਰ ਬਿਆਰ ਹੋ ਕੇ ਰਹੂਗੀ।
ਇਹ ਤਾਂ ਮੈਂ ਸੋਚਿਆ ਹੀ ਨਹੀਂ ਤੀ, ਤੇਰੀ ਗੱਲ ਸਹੀ ਹੈ। ਸਗੋਂ ਤੂੰ ਵਧੀਆ ਜਿਹੇ ਕੱਪੜੇ ਪਾ ਕੇ ਰੱਖ, ਖਬਰ ਹੈ ਉਹ ਗੁਰੀ ਨੂੰ ਸਾਕ ਕਰ ਹੀ ਜਾਣ।
ਲੈ ਦੇਖ ਲੈ, ਇਹਨੂੰ ਆਏਂ ਐ ਵੀ ਜੇ ਇਹ ਤਿਆਰ ਬਿਆਰ ਹੋ ਕੇ ਸੋਹਣੀ ਬਣ ਗਈ ਤਾਂ ਵੀ ਹੋ ਸਕਦਾ ਮੇਰੇ ਪੁੱਤ ਨੂੰ ਰਿਸ਼ਤਾ ਕਰ ਜਾਣਗੇ ਨਸ਼ੇੜੀ ਨੂੰ। ਤੂੰ ਰੱਬ ਕੋਲੋਂ ਡਰ, ਕਿਉਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਦੀ ਹੈਂਗੀ?
ਬੇ ਗੁਰੀ, ਉੱਠ ਕੇ ਨਹਾ ਨੂਹ ਲੈ, ਸੋਹਣੇ ਕੱਪੜੇ ਪਾ ਲੈ, ਤੈਨੂੰ ਦੇਖਣ ਵਾਲੇ ਆਉਣਗੇ ਅੱਜ। ਕਿਉਂ ਸ਼ਰਮ ਲਾਹੀ ਐ? ਐਡੀ ਐਡੀ ਧੁੱਪ ਆ ਰਹੀ ਐ, ਕੰਧਾਂ ਤੇ ਜਾ ਕੇ ਦੇਖ, ਉੱਠਣ ਚ ਨਹੀਂ ਆਉਂਦਾ ਤੂੰ।
ਉਹ ਕਿਉਂ ਰੌਲਾ ਪਾਇਆ? ਉੱਠ ਜਾਨਾ।
ਹੋਰ ਹੁਣ ਉੱਠ ਖੜ ਭਾਈ ਗੁਰੀ, ਐਡੀ ਧੁੱਪ ਚੜ੍ਹੀ ਪਈ ਹੈਗੀ। ਮੈਂ ਵੀ ਆ ਕਮਰੇ ਦੀ ਨਹੀਂ ਤਾਂ ਸਫਾਈ ਕਰ ਦੂੰਗੀ, ਨਾ ਚਾਦਰ ਚੂਦਰ ਵਿਛਾ ਦੂੰਗੀ।
ਉਹ ਭਾਬੀ, ਮੰਮੀ ਪਹਿਲਾਂ ਘੱਟ ਸੀ, ਹੁਣ ਤੂੰ ਲਹੂ ਪੀਣ ਆ ਗਈ, ਉਹੀ ਖੜੀ ਰੌਲਾ ਪਾਈ ਜੰਨੀ ਆ ਉਰੇ।
ਨਾ ਭਰਾਵਾ, ਮੈਂ ਕਿਉਂ ਰੌਲਾ ਪਾਉਣੀ ਆ? ਮੇਰੇ ਬਿਨਾਂ ਤੇ ਇੱਕ ਖੇਸ ਹੋਰ ਲੈ ਕੇ ਪੈ ਜਾ, ਉੱਠੀ ਨਾ।
ਤੂੰ ਤਾਂ ਐਂ ਚਾਹੁੰਦੀ ਐ ਮੇਰਾ ਵਿਆਹ ਨਾ ਹੋਵੇ, ਪਰ ਤੈਨੂੰ ਆਏਂ ਵੀ ਸਾਰਾ ਕੁਝ ਮੇਰੇ ਕੋਲ ਹੀ ਰਹਿ ਜੇ। ਮੈਂ ਤੈਨੂੰ ਵਿਆਹ ਕੇ ਹਟੂੰਗੀ, ਤੇਰੇ ਮਨ ਦੀਆਂ ਨਹੀਂ ਹੋਣ ਦਿੰਦੀ ਮੈਂ।
ਲੈ ਮੰਮੀ, ਮੈਂ ਕੀ ਕਿਹਾਗਾ? ਮੈਂ ਤਾਂ ਉੱਠਣ ਖਾਤਰ ਹੀ ਕਿਹਾਗਾ, ਤੁਸੀਂ ਵੀ ਇਹਨੂੰ ਉੱਠਣ ਖਾਤਰ ਕਿਹਾ ਸੀ। ਇਹ ਚ ਮਾੜਾ ਵੀ ਮੈਂ ਕੀ ਕਹਿਤਾ? ਮੇਰੇ ਬਿਨਾਂ ਤਾਂ ਵਿਆਹ ਹੋ ਨਾ ਵਿਆਹ ਹੋ, ਜੋ ਮਰਜ਼ੀ ਕਰੋ।
ਆਹੋ, ਜੇ ਤੂੰ ਚਾਹੁੰਦੀ ਹੁੰਦੀ ਨਾ, ਇਹ ਤਾਂ ਹੁਣ ਨੂੰ ਕਿੱਦੇ ਦਾ ਵਿਆਹਿਆ ਜਾਂਦਾ। ਤੂੰ ਆਪਦੀ ਛੋਟੀ ਭੈਣ ਦਾ ਸਾਕ ਲਿਆ ਦਿੰਦੀ।
ਆਹੋ, ਮੇਰੀ ਭੈਣ ਤਾਂ ਇੰਨੀ ਸਿਆਣੀ ਤੇ ਪੜ੍ਹੀ ਲਿਖੀ ਹੈਗੀ ਨਾ, ਇਹਦੇ ਲੜ ਲਾ ਕੇ ਨਸ਼ੇੜੀ ਦੇ ਡੋਬਣੀ ਹੈ।
ਨਾ ਡੋਬਣ ਨੂੰ ਇਹਨੂੰ ਕੀ ਹੋਇਆਗਾ?
ਹਾਂ, ਸੋਨੂੰ ਨਹੀਂ ਪਤਾ ਵੀ ਇਹਨੂੰ ਕੀ ਹੋਇਆ, ਸਾਰੇ ਪਿੰਡ 'ਚ ਪਤਾ ਵੀ ਇਹਨੂੰ ਕੀ ਹੋਇਆਗਾ, ਜਿਹੜੀ ਤੁਸੀਂ ਲੁਕੋ ਰੱਖਦੇ ਹੋਗੇ।
ਕੀ ਹੋ ਗਿਆ ਵੀਰਪਾਲ? ਕਿਉਂ ਤੜਕੇ ਤੜਕੇ ਰੌਲਾ ਪਾ ਰੱਖਿਆ ਤੁਸੀਂ?
ਕੁਛ ਨਹੀਂ ਜੀ, ਕੀ ਹੋਣਾ ਸੀਗਾ, ਮੈਂ ਤਾਂ ਗੁਰੀ ਨੂੰ ਉਠਾਉਣ ਖਾਤਰ ਆਈ ਸੀ ਵੀ ਉੱਠ ਖੜ, ਵੀ ਤੈਨੂੰ ਦੇਖਣ ਵਾਲੇ ਆਉਣਗੇ, ਵੀ ਕਮਰੇ ਦੀਆਂ ਸਫਾਈਆਂ ਜੀਆਂ ਕਰ ਦੂੰਗੀ, ਨਾ ਚਾਦਰ ਚੂਦਰ ਵਿਛਾ ਦੂੰਗੀ। ਇਹ ਤਾਂ ਮਾਂ ਪੁੱਤ ਦੋਨੇ ਜੋੜੇ ਲਾਹ ਕੇ ਮੇਰੇ ਮਾਂਗਰੀ ਪੈ ਗਏ।
ਨਾ ਮਗਰ ਅਸੀਂ ਕਿਉਂ ਪੈ ਗਏ? ਤੂੰ ਕਲੇਸ਼ ਪਾਇਆ।
ਹਾਂ ਹਾਂ, ਮੈਂ ਕਾਹਦਾ ਕਲੇਸ਼ ਪਾਉਣੀ ਆ? ਕਲੇਸ਼ ਤਾਂ ਤੁਸੀਂ ਪਾਉਣੇ ਹੋਗੇ। ਸੌ ਸੌ ਗੱਲਾਂ ਸੁਣਾਤੀਆਂ ਦੋਨਾਂ ਮਾਂ ਪੁੱਤਾਂ ਨੇ ਮੈਨੂੰ।
ਚੱਲ ਕਿਉਂ ਯਾਰ ਸਵੇਰੇ ਸਵੇਰੇ ਕਲੇਸ਼ ਪਾਇਆਗਾ? ਤੁਸੀਂ ਤਾਂ ਨਾ ਅੱਧ ਮੂਲ ਚੱਕ ਰੱਖਿਆ ਸਾਰਿਆਂ ਨੇ। ਮੈਂ ਖੇਤ ਜਾਣਾ, ਮੇਰੇ ਵਾਸਤੇ ਚਾਹ ਬਣਾ ਲਿਆ, ਫਿਰ ਰਿਸ਼ਤੇਦਾਰਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਮੁੜ ਕੇ ਵੀ ਆਉਣਾਗਾ। ਆ ਜਾ, ਚਾਹ ਬਣਾ ਲੈ।
ਹਾਂਜੀ, ਲਿਆਉਣੀ ਆ, ਚਲੋ। ਆ ਲਓ ਜੀ ਚਾਹ।
ਚਾਹ ਤਾਂ ਠੀਕ ਹੈ, ਬਹਿ ਜਾ। ਆ ਹੁਣ ਤੁਸੀਂ ਇੰਨਾ ਕਲੇਸ਼ ਕਾਹਦੇ ਪਿੱਛੇ ਪਾ ਰੱਖਿਆ ਸੀ? ਮੰਮੀ ਲੱਗ ਰਹੀ ਸੀ ਵਿੱਚੇ, ਗੁਰੀ ਲੱਗ ਰਿਹਾ ਸੀਗਾ।
ਕਲੇਸ਼ ਕਾਹਦੇ ਪਿੱਛੇ ਪਾਉਣਾ ਸੀ? ਮੰਮੀ ਤਾਂ ਨਾ ਮੇਰੀ ਛੋਟੀ ਭੈਣ ਤੇ ਰੋਜ਼ ਚੜ ਕੇ ਆ ਜਾਂਦੀ ਐ, ਕਹਿੰਦੀ ਗੁਰੀ ਨੂੰ ਤੇਰੀ ਛੋਟੀ ਭੈਣ ਦਾ ਰਿਸ਼ਤਾ ਕਰਾ।
ਲੈ, ਇਹ ਵੀ ਕੋਈ ਗੱਲ ਹੈ? ਕਰਾ ਦੇ ਫਿਰ, ਇਹ ਕੀ ਖਰਾਬੀ ਵਾਲੀ ਗੱਲ ਹੈ? ਕੋਈ ਵਧੀਆ ਮੁੰਡਾ ਹੈਗਾ।
ਨਾ ਬੜੀਆਂ ਹੱਸ ਹੱਸ ਕੇ ਗੱਲਾਂ ਕਰੀ ਜਾਂਦੇ ਹੋਗੇ, ਚੰਗਾ ਵੀ ਕੀ ਹੈ ਇਹਦੇ ਵਿੱਚ? ਇੰਨਾ ਤਾਂ ਇਹ ਨਸ਼ਾ ਕਰਦਾਗਾ, ਮੈਂ ਆਪਦੀ ਭੈਣ ਇਹਦੇ ਲੜ ਲਾ ਕੇ ਡੋਬਣੀ ਹੈਗੀ?
ਵੀਰਪਾਲ, ਚੁੱਪ ਕਰ ਜਾ, ਤੂੰ ਅੱਜ ਕੱਲ੍ਹ ਬਾਹਲਾ ਜ਼ਿਆਦੇ ਬੋਲਦੀ ਹੈਗੀ।
ਨਾ ਇਹ ਚ ਬੋਲਣ ਵਾਲੀ ਕੀ ਗੱਲ ਹੈਗੀ? ਸੱਚੀ ਗੱਲ ਕਹੇ ਤਾਂ ਤੁਹਾਨੂੰ ਮਿਰਚਾਂ ਲੱਗਦੀਆਂ ਨੇਗੀਆਂ। ਪਹਿਲਾਂ ਤਾਂ ਗੁਰੀ ਨੂੰ ਲੱਗੀਆਂ ਮਿਰਚਾਂ ਜੋ ਸੱਚੀ ਗੱਲ ਕੀਤੀ, ਫਿਰ ਤੁਹਾਡੀ ਮਾਂ ਨੂੰ ਲੱਗੀਆਂ, ਫਿਰ ਹੁਣ ਸੋਨੂੰ ਲੱਗਣ ਲੱਗ ਰਹੀਆਂ ਨੇ ਮਿਰਚਾਂ। ਕਿਉਂ, ਮੈਂ ਕੀ ਮਾੜਾ ਕਹਿਤਾ ਕੁਛ?
ਓਏ ਉਹਨੂੰ ਕਿਹੜਾ ਰਿਸ਼ਤਾ ਨਹੀਂ ਹੁੰਦਾ? ਰਿਸ਼ਤਿਆਂ ਦੀ ਤਾਂ ਲਾਈਨ ਲੱਗੀ ਪਈ ਐ, ਤੂੰ ਤਾਂ ਉਹੀ ਬਾਹਲੀ ਸ਼ੁਕਰੀ ਫਿਰਦੀ ਹੈਗੀ।
ਲੈ ਲਓ ਫਿਰ ਰਿਸ਼ਤੇ, ਮੈਂ ਕਦੋਂ ਹਟਾਇਆਗਾ ਵੀ ਨਾ ਲਓ? ਬੇਸ਼ੱਕ ਦੋ ਲਿਆਓ ਇੱਕ ਦੀ ਥਾਂ।
ਮੇਰੀ ਗੱਲ ਸੁਣ ਲੈ ਯਾਰ, ਰਿਸ਼ਤਾ ਭਾਵੇਂ ਜਮਾ ਨਾ ਕਰਾ, ਪਰ ਮੇਰੇ ਭਰਾ ਨੂੰ ਪੁੱਠਾ ਸਿੱਧਾ ਜਿਹਾ ਨਾ ਬੋਲ।
ਨਹੀਂ ਬੋਲਦੀ। ਮੇਰੀ ਭੈਣ ਦੀ ਗੱਲ ਨਾ ਇਸ ਘਰ 'ਚ ਮੁੜ ਕੇ ਨਾ ਛੇੜਿਓ, ਮੈਂ ਮਰ ਕੇ ਰਿਸ਼ਤਾ ਵੀ ਨਹੀਂ ਕਰਾਉਂਦੀ ਆਪਦੀ ਭੈਣ ਦਾ।
ਚੱਲ ਨਹੀਂ ਕਰਾਉਣਾ ਨਾ ਕਰਾ ਯਾਰ, ਮੈਂ ਖੇਤ ਜਾਣਾ ਹੈਗਾ, ਮੇਰਾ ਕੁੜਤਾ ਪਜਾਮਾ ਪ੍ਰੈਸ ਕਰ ਦੀਂ, ਮੈਂ ਆ ਕੇ ਪਾਉਣਾ ਹੈਗਾ।
ਦੇਖ ਲੈ ਗੱਲਾਂ ਦੇਖ ਕਰਦੇ। ਇੱਕ ਤਾਂ ਤੁਹਾਡਾ ਭਰਾ ਨਸ਼ੇੜੀ, ਇੱਕ ਤੁਹਾਡੀ ਮਾਂ ਜਿਹੜੀ ਬਾਹਲੀ ਚਲਾਕ ਬਣਦੀ ਐ, ਸਾਰਾ ਦਿਨ ਮੇਰੇ ਨੱਕ 'ਚ ਦਮ ਲਿਆਈ ਰੱਖਦੀ ਹੈਗੀ। ਹਜੇ ਕਹਿੰਦੀ ਆ, ਤੂੰ ਆਪਦੀ ਭੈਣ ਦਾ ਰਿਸ਼ਤਾ ਲਿਆ ਇੱਥੇ। ਕਿਉਂ, ਮੈਂ ਇੱਥੇ ਲਿਆ ਕੇ ਨਰਕ 'ਚ ਡੋਬਣੀ ਐ ਉਹ?
ਵੇ ਹੁਣ ਕਿੱਧਰ ਜਾਣਾ ਹੈਗਾ ਤੂੰ? ਅੱਜ ਤਾਂ ਤੂੰ ਘਰੇ ਬਹਿ ਜਾ।
ਓਏ ਆਉਣਾ ਮੰਮੀ, ਬਸ 10 ਮਿੰਟ ਖੜ ਜਾ।
ਸਾਰਾ ਦਿਨ ਨਿਕਲੇ ਰਹਿੰਦਾ ਗਾ ਘਰੋਂ।
10 ਮਿੰਟਾਂ 'ਚ ਆ ਗਿਆ ਸਹੀ, 10 ਮਿੰਟਾਂ 'ਚ।
ਮੰਨ ਲਿਆ ਕਰ ਗੱਲ।
ਉਹ ਬਸ ਆਉਣਾ ਹੁਣ।
ਮੈਨੂੰ ਪਤਾ ਹੀ ਹੈ ਤੂੰ ਕਿੱਥੇ ਜਾਣਾ ਹੈਗਾ। ਹੁਣ ਮੈਨੂੰ ਤਾਂ ਐ ਸੋਚ ਲੱਗੀ ਪਈ ਐ, ਪਤਾ ਨਹੀਂ ਕਿੱਧਰ ਨਿਕਲ ਗਿਆ ਹੈ, ਕੁਛ ਖਾ ਖੂ ਕੇ ਨਾ ਆ ਜੇ ਝੁਲਸ ਕੇ। ਮਸਾਂ ਤਾਂ ਰਿਸ਼ਤੇ ਵਾਲੇ ਟੱਕਰੇ ਨੇ, ਕਿਤੇ ਕੀਤੇ ਕਰਾਏ ਤੇ ਪਾਣੀ ਨਾ ਫਿਰ ਜੇ। ਹਾਏ ਹਾਏ।
ਕੀ ਹੋ ਗਿਆ ਮੰਮੀ, ਕਿਉਂ ਫਿਕਰ ਜਿਹਾ ਕਰੀ ਜਾਨੀ ਹੈਗੀ?
ਉਹ ਮੋਟਰਸਾਈਕਲ ਲੈ ਕੇ ਨਿਕਲ ਗਿਆ ਘਰੋਂ। ਨਾਲੇ ਪੁੱਤ, ਤੂੰ ਹੁਣ ਕਿੱਧਰ ਜਾਣਾ ਹੈ? ਕੋਈ ਤਾਂ ਘਰੇ ਖੜ ਜੋ, ਉਹਨਾਂ ਨੇ ਆਉਣਾ ਰਿਸ਼ਤਾ ਦੇਖਣ।
ਮੰਮੀ, ਮੈਂ ਕਿੱਥੇ ਜਾਣਾ ਹੈ? ਮੈਂ ਤਾਂ ਖੇਤ ਜਾਣਾ ਹੈ, ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਮੁੜ ਆਉਂਗਾ।
ਉਹ ਦੇਖ ਲੈ, ਮੋਟਰਸਾਈਕਲ ਲੈ ਕੇ ਨਿਕਲ ਗਿਆ, ਕਿਤੇ ਕੋਈ ਖਾ ਪੀ ਕੇ ਨਾ ਆ ਜੇ। ਉਹ ਰਿਸ਼ਤੇ ਵਾਲਿਆਂ ਨੇ ਆਉਣਾ ਦੇਖਣ, ਕਿਤੇ ਕੀਤੇ ਕਰਾਏ ਤੇ ਪਾਣੀ ਨਾ ਫਿਰ ਜੇ। ਮੈਨੂੰ ਤਾਂ ਐ ਫਿਕਰ ਲੱਗਿਆ ਪਿਆ ਹੁਣ।
ਚੱਲ ਤੂੰ ਨਾ ਆਪਦਾ ਬੀਪੀ ਜਿਹਾ ਘਟਾ, ਮੈਂ ਖੇਤ ਜਾਣਾ ਹੈਗਾ, ਜੇ ਮੈਨੂੰ ਕਿਤੇ ਮਿਲ ਗਿਆ ਨਾ ਮੈਂ ਭੇਜ ਦੂੰ ਘਰੇ ਉਹਨੂੰ।
ਤੂੰ ਐ ਕਰੀਂ ਪੁੱਤ, ਜਾਂਦਾ ਜਾਂਦਾ ਉਹਨੂੰ ਦੇਖ ਲਈਂ ਕਿੱਥੇ ਐ, ਉਹਨੂੰ ਘਰੇ ਛੱਡ ਜੀਂ, ਕਿਤੇ ਹੋਰ ਪਾਸੇ ਨਾ ਨਿਕਲ ਜੇ ਉਹ। ਤੂੰ ਨਾਲ ਹੀ ਆ ਜੀਂ ਉਹਨੂੰ ਲੈ ਕੇ।
ਚੰਗਾ ਮੰਮੀ, ਜਾਨਾ ਮੈਂ, ਜੇ ਮੈਨੂੰ ਮਿਲ ਗਿਆ ਨਾ ਮੈਂ ਲੈ ਹੀ ਆਊਂ ਨਾਲ ਉਹਨੂੰ।
ਆਹੋ, ਲਿਆਈਂ।
ਉਹ ਅਮਰਤ ਬੈਠਾ ਯਾਰ, ਉਹਨੂੰ ਪੁੱਛਦਾ ਕੀ ਇਹਨੂੰ ਪਤਾ ਹੋਵੇ।
ਅਮਰਤ, ਕੀ ਹਾਲ ਆ ਬਈ?
ਕੀ ਹਾਲ ਆ ਬਾਈ? ਵਧੀਆ ਵਧੀਆ।
ਤੂੰ ਉਰੇ ਬੈਠਾ ਯਾਰ, ਕਿੰਨੇ ਕੁ ਟਾਈਮ ਦਾ ਬੈਠਾ ਹੈਗਾ?
ਮੈਨੂੰ ਹੋ ਗਿਆ ਬਾਈ ਘੰਟਾ ਕਾ।
ਸਾਡੇ ਵਾਲਾ ਗੁਰੀ ਨਹੀਂ ਦੇਖਿਆ ਯਾਰ?
ਸੁੱਡੇ ਵਾਲਾ ਗੁਰੀ ਯਾਰ ਇੱਧਰ ਗਿਆ ਬਾਰਡਰ ਬਾਕਸ ਕਿੰਨੀ, ਨਾਲ ਉਹਦਾ ਮੁੰਡਾ ਸੀਗਾ ਮਾਨਸਾ ਵਾਲਾ ਯਾਰੀ।
ਅੱਛਾ ਯਾਰ, ਕਿੰਨਾ ਕੁ ਟਾਈਮ ਹੋ ਗਿਆ?
ਉਹਨੂੰ ਹੋ ਗਿਆ 10-20 ਮਿੰਟ।
ਦੇਖਦਾ ਯਾਰ। ਆ ਆਉਂਦਾ, ਪਤਾ ਨਹੀਂ ਕਿੱਧਰੋਂ ਆਉਂਦਾ ਯਾਰ। ਉਹ ਤੂੰ ਕਿੱਧਰੋਂ ਆਏਗਾ?
ਇੱਧਰੋਂ ਹੀ ਆਇਆ ਸੀ, ਕਿਵੇਂ ਸੀ?
ਉਹ ਘਰੇ ਮੰਮੀ ਨੇ ਬੀਪੀ ਘਟਾ ਰੱਖਿਆ ਯਾਰ, ਮਾੜਾ ਮੋਟਾ ਘਰੇ ਵੀ ਖੜ ਜਾ ਕਰ।
ਯਾਰ ਤੁਸੀਂ ਕਿਉਂ ਸਾਰੇ ਟੱਬਰ ਨੇ ਮੇਰਾ ਲਹੂ ਪੀਤਾ ਯਾਰ? ਵਗ ਜੂੰਗਾ ਮੈਂ ਆਪੀ ਘਰੇ।
ਇਹ ਚ ਲਹੂ ਵਾਲੀ ਕੀ ਗੱਲ ਹੈ ਯਾਰ ਗੁਰੀ, ਤੈਨੂੰ ਘਰੇ ਜਾਣ ਵਾਸਤੇ ਹੀ ਕਿਹਾ, ਤੂੰ ਨਾਲੇ ਗਲ ਪਈ ਜਾਂਦਾ ਹੈਗਾ।
ਆ ਹੁਣ ਆਇਆ ਸੀਗਾ ਮੈਂ, 2 ਮਿੰਟ ਹੋਏ ਨੇਗੇ, ਵਗ ਜਾਨਾ ਫਿਰ ਘਰੇ।
ਮੰਮੀ ਵੀ ਕਹੀ ਜਾਂਦੀ ਸੀ, ਬਥੇਰਾ ਰੋਕਿਆ ਤੈਨੂੰ, ਨਾ ਤੂੰ ਉਹਦਾ ਰੋਕਿਆ ਰੋਕਿਆਂਗਾ।
ਬਾਈ ਤੂੰ ਮੈਨੂੰ ਐਂ ਦੱਸ ਯਾਰ, ਮੈਂ ਜਵਾਕ ਆਂਗਾ ਯਾਰ? ਵਗ ਜੂੰਗਾ ਮੈਂ ਆਪੇ ਘਰੇ, ਤੈਨੂੰ ਦੱਸ ਤਾਂ ਦਿੱਤਾ।
ਚੱਲ ਓਏ, ਮੂਹਰੇ ਲੱਗ ਮੇਰੇ, ਤੈਨੂੰ ਘਰੇ ਬਾੜ ਕੇ ਮੈਂ ਫੇਰ ਹੀ ਖੇਤ ਜਾਊਂਗਾ।
ਤੂੰ ਬੜਾ ਸਿਆਣਾ ਯਾਰ, ਅੱਗੇ ਤੂੰ ਹੀ ਮੈਨੂੰ ਲੈ ਕੇ ਆਉਣਾਗਾ। ਵਗ ਜਾਨਾ ਮੈਂ ਆਪੀ।
ਉਹ ਤੂੰ ਬਾਲਾ ਜਾਣਾ ਬੋਲ, ਮੈਂ ਤੇਰੇ ਦੋ ਤਿੰਨ ਮਾਰੂੰ ਲਾਪੜੇ, ਮੂਹਰੇ ਲੱਗ ਚੱਲ। ਬੋਲਦਾ ਦੇਖ ਕਿਵੇਂ ਆ, ਇੱਕ ਤਾਂ ਸਾਰਾ ਸਾਰਾ ਦਿਨ ਘਰੇ ਨਹੀਂ ਵੜਨਾ, ਕੋਈ ਕੰਮ ਨਹੀਂ ਕਰਨਾ। ਹਾਲਾਤ ਦੇਖ ਲਓ ਇਹਨਾਂ ਦੇ। ਉਹ ਮੇਰੀ ਗੱਲ ਸੁਣ, ਹੁਣ ਘਰੇ ਬਹਿ ਜੀ, ਕਿਤੇ ਹੁਣ ਵੀ ਨਾ ਦੁਬਾਰੇ ਪੁੱਠਾ ਭਾਜੀ।
ਵਗ ਜਾਨਾ।
ਫਿਰ ਤੇਰੇ ਦੇ ਛਿੱਤਰ ਵੀ ਪੈਣਗੇ, ਹਿਸਾਬ ਲਾ ਲੈ। ਇਹੀ ਨਹੀਂ ਲੋਟ ਆਉਂਦਾ ਪਿੰਗਲਾ ਜਾ।
ਬਹਿ ਜਾ ਘਰੇ, ਕਿ ਕੁੱਤਿਆਂ ਵਾਂਗੂ ਭੌਂਕਦਾ ਫਿਰਦਾ ਹੈਂ? ਜੋ ਦੇਖਣ ਵਾਲੇ ਆ ਗਏ, ਮੈਂ ਕਿੱਥੇ ਭਾਲਦੀ ਫਿਰੂੰ ਤੈਨੂੰ ਗਲੀਆਂ 'ਚ? ਕੀ ਜਵਾਬ ਦੇਵਾਂਗੀ ਅਗਲੇ ਨੂੰ ਮੈਂ?
ਤੁਸੀਂ ਕਿਉਂ ਸਾਰੇ ਟੱਬਰ ਨੇ ਮੇਰਾ ਲਹੂ ਪੀਤਾ ਯਾਰ? ਦੇਖਣ ਵਾਲੇ ਆਉਣਗੇ, ਦੱਸ ਕਿਉਂ ਮੇਰੇ ਤੇ ਜੱਜ ਲੱਗੇ ਨੇਗੇ?
ਪਕਾਈ ਨਾ ਮਾਰ, ਨਾਲ ਕੁਛ ਝੁਲਸ ਕੇ ਤਾਂ ਨਹੀਂ ਆਇਆ? ਅਗਲੇ ਦੇ ਮੂਹਰੇ ਚੁੱਪ ਕਰਕੇ ਬਹਿ ਜੀ, ਕਿਤੇ ਬੋਲੀ ਨਾ ਜਾਈ ਉਹਨਾਂ ਦੇ ਮੂਹਰੇ, ਉਹਨਾਂ ਨੂੰ ਪਤਾ ਲੱਗ ਜੇ।
ਆ ਜੋੜੇ ਭਈ ਤੇਰੇ ਮੂਹਰੇ ਹੱਥ, ਮੈਂ ਤਾਂ ਬੋਲਦਾ ਹੀ ਨਹੀਂ, ਮੈਂ ਤਾਂ ਉਹਨਾਂ ਨੂੰ ਐ ਕਹਿ ਦੂੰ ਮੈਂ ਤਾਂ ਗੂੰਗਾ ਗਾ।
ਫਿਟੇ ਮੂੰਹ ਤੇਰੇ, ਗੂੰਗਾ ਹੋ ਕੇ ਤਾਂ ਤੈਨੂੰ ਹੋਇਆ ਖੜਾ ਡੋਲਾ। ਮੈਂ ਗੱਲ ਕਰ ਲੂੰਗੀ, ਤੈਨੂੰ ਐਂ ਕਹਿਨੀ ਆ ਵੀ ਤੂੰ ਹਾਂ ਹੂੰ ਕਰੀ ਜਾਈ ਬੈਠਾ।
ਚੱਲ ਠੀਕ ਆ।
ਨਾਲ ਤੈਨੂੰ ਮੈਂ ਐਂ ਕਹਿਨੀ ਆ ਵੀ ਆ ਕੱਪੜੇ ਕੁੱਪੜੇ ਚੱਜ ਦੇ ਪਾ ਲੈ, ਆ ਬਾਲ ਜੇ ਠੀਕ ਕਰ ਲੈ, ਕਿਵੇਂ ਖੰਡਿਆਏ ਨੇਗੇ।
ਨਾ ਮੈਨੂੰ ਤੂੰ ਐਂ ਗੱਲ ਦੱਸ, ਕਰਨ ਤਾਂ ਉਹਨਾਂ ਨੇ ਮੈਨੂੰ ਰਿਸ਼ਤਾ ਆਉਣਾ ਕਿ ਫਿਲਮਾਂ ਫੁਲਮਾਂ 'ਚ ਭੇਜਣਾਗਾ? ਮੈਂ ਤਾਂ ਆਹੀ ਕੱਪੜੇ ਪਾ ਕੇ ਰਹੂੰਗਾ।
ਪਕਾਈ ਨਾ ਮਾਰ ਪੁੱਤ, ਆਖੇ ਲੱਗ ਜਾ ਮੇਰੇ, ਪਹਿਲਾਂ ਕੋਈ ਰਿਸ਼ਤਾ ਆਪਣਾ ਸਿਰੇ ਨਹੀਂ ਚੜਿਆ, ਮੇਰੀ ਮੰਨ ਲੈ ਤੂੰ।
ਚੱਲ ਠੀਕ ਆ, ਹੁੰਨਾ ਮੈਂ ਤਿਆਰ।
ਚੱਲ ਚੰਗਾ ਪੁੱਤ, ਸਿਆਣਾ ਬਣ ਜਾ, ਜਾ ਹੋ ਜਾ ਤਿਆਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ?
ਹਾਂ ਭੈਣੇ, ਵਧੀਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਜਾਓ, ਅੰਦਰ ਹੀ ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਵੀਰਪਾਲ, ਪਾਣੀ ਲਿਆ ਇਹਨਾਂ ਨੂੰ ਤਾਂ।
ਲਿਆਉਣੀ ਆ।
ਇਹ ਇਹਨਾਂ ਦੀ ਵੱਡੀ ਨੂੰਹ ਸੀ ਭਾਈ।
ਠੀਕ ਆ ਭਾਈ।
ਮੈਂ ਤਾਂ ਜੀ ਇਹ ਧੀ ਬਣਾ ਕੇ ਲਿਆਂਦੀ ਸੀ, ਧੀਆਂ ਵਾਂਗੂ ਹੀ ਰੱਖੀ ਹੋਈ ਐ। ਨੂੰਹਾਂ ਦੀ ਤਾਂ ਮੈਂ ਕਦੇ ਕੋਈ ਗੱਲ ਹੀ ਨਹੀਂ ਕੀਤੀ।
ਹਾਂਜੀ ਹਾਂ, ਰੱਖਣਾ ਵੀ ਚਾਹੀਦਾ ਜੀ, ਨੂੰਹਾਂ ਵੀ ਧੀਆਂ ਹੀ ਹੁੰਦੀਆਂ ਨੇ।
ਮੁੰਡਾ ਕਿੱਥੇ ਹੈ ਭੈਣੇ?
ਹਾਂ ਭੈਣੇ, ਮੈਂ ਬੁਲਾਉਣੀ ਆ ਮੁੰਡੇ ਨੂੰ। ਗੁਰੀ, ਆ ਜਾ ਭਾਈ, ਬਾਹਰ ਆ ਜਾ ਹੁਣ। ਹੋਰ ਭੈਣੇ, ਘਰੇ ਠੀਕ ਠਾਕ ਸੀ?
ਹਾਂ ਭੈਣੇ, ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਪੁੱਤ, ਕੁਰਸੀ ਚੱਕ ਲਿਆ ਉਰਾਂ।
ਮੁੰਡਾ ਤਾਂ ਭਾਈ ਠੀਕ ਹੈ। ਹੋਰ ਭਾਈ, ਕਿੰਨਾ ਕੁ ਪੜ੍ਹਨਾ ਤੂੰ? ਹੋਰ ਕਿੰਨੀ ਕੁ ਪੜ੍ਹਾਈ ਹੈਗੀ?
ਬਸ ਇਹ ਲਾਸਟ ਸਾਲ ਆਈ ਮੇਰਾ, ਆਹੀ ਸਾਲ ਰਹਿ ਗਿਆ, ਫਿਰ ਕੋਈ ਕੰਮ ਧੰਦਾ ਦੇਖ ਲਾਂਗੇ।
ਠੀਕ ਆ ਭਾਈ। ਹੋਰ ਭਾਈ, ਤੁਹਾਡੀ ਕੋਈ ਮੰਗ ਮੁੰਗ ਤਾਂ ਨਹੀਂ?
ਨਹੀਂ ਨਹੀਂ ਵੀ, ਇਹਨਾਂ ਦੀ ਕੋਈ ਮੰਗ ਨਹੀਂ ਹੈਗੀ। ਬਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਬਸ ਕੁੜੀ ਸਿਆਣੀ ਚਾਹੀਦੀ ਹੈ।
ਹਾਂ ਹਾਂ ਜੀ, ਸਾਡੀ ਕੋਈ ਮੰਗ ਨਹੀਂ ਹੈਗੀ। ਜਿਹਨੇ ਕੁੜੀ ਦੇਤੀ, ਸਭ ਕੁਝ ਹੀ ਦੇਤਾ। ਸਾਡਾ ਬਸ ਐਂ ਹੈ ਵੀ ਕੁੜੀ ਲਾਇਕ ਚਾਹੀਦੀ ਹੈ।
ਹਾਂ ਭਾਈ, ਉਹ ਤਾਂ ਸਹੀ ਹੈ, ਪਰ ਮੇਰੀ ਇੱਕ ਮੰਗ ਹੈ।
ਹਾਂਜੀ, ਦੱਸੋ, ਤੁਹਾਡੀ ਕੀ ਮੰਗ ਹੈ?
ਗੱਲ ਐਂ ਹੈ ਜੀ, ਮੇਰੀ ਕੁੜੀ ਆ ਹੁਣ ਪੜ੍ਹਦੀ, ਉਹ ਗਾਹਾਂ ਵੀ ਪੜ੍ਹਨਾ ਚਾਹੁੰਦੀ ਹੈ, ਵੀ ਵਿਆਹ ਤੋਂ ਬਾਅਦ ਵੀ ਉਹ ਪੜ੍ਹੂਗੀ।
ਹਾਂ ਹਾਂ ਜੀ, ਜੀ ਸਦਕੇ ਪੜ੍ਹੇ, ਅਸੀਂ ਵੀ ਪੜ੍ਹਾਵਾਂਗੇ ਉਹਨੂੰ।
ਚਲੋ ਜੀ ਠੀਕ ਹੈ ਫਿਰ। ਬਸ ਮੇਨ ਗੱਲ ਤਾਂ ਆਹੀ ਸੀ ਵੀ ਪੜ੍ਹਾਈ ਹਨਾ ਵੀ ਗਾਹਾਂ ਜਾਰੀ ਰੱਖਣਾ ਚਾਹੁੰਦੀ ਹੈ ਕੁੜੀ, ਇਹ ਤੁਸੀਂ ਮੰਨ ਲਈ। ਬਾਕੀ ਗੱਲ ਜੀ ਫੋਨ ਤੇ ਕਰ ਲਾਂਗੇ ਜੇ ਕੋਈ ਗੱਲ ਹੁੰਦੀ ਹੈ।
ਨਾ ਕੋਈ ਨਾ। ਕੋਈ ਨਾ ਜੀ, ਕੋਈ ਨਾ।
ਚਲੋ ਠੀਕ ਹੈ ਜੀ।
ਹਾਂ, ਚੰਗਾ ਚੰਗਾ ਭੈਣੇ।
ਚੰਗਾ।
ਅਸੀਂ ਇਹ ਵਿਚੋਲਣ ਰਾਹੀਂ ਕਰ ਲਾਂਗੇ ਗੱਲ ਫਿਰ ਗਾਹਾਂ ਜੇ ਕੋਈ ਹੋਈ।
ਨਾ ਕੋਈ ਨਾ ਜੀ।
ਹਾਂ ਜੀ।
ਕਰ ਲਓ ਕੋਈ ਨਾ।
ਵੀਰਪਾਲ, ਸਿੰਦਰੇ, ਕੋਈ ਦਿਖਦੀ ਨਹੀਂਗਾ।
ਹਾਂ ਚਾਚੀ ਜੀ, ਘਰੀ ਆ ਜਾਓ, ਲੰਘੇ ਹੋਗਾ। ਹਾਂ।
ਵੀਰਪਾਲ, ਭਾਂਡਾ ਲਿਆ ਪੁੱਤ, ਲੱਡੂ ਪਵਾ ਲਾ।
ਲਿਆਉਣੀ ਹੈ ਚਾਚੀ ਜੀ। ਆ ਲਓ ਚਾਚੀ ਜੀ।
ਲੈ।
ਇਹ ਲੱਡੂ ਕਾਹਦੇ ਆ ਚਾਚੀ ਜੀ?
ਪੁੱਤ, ਉਹਨੂੰ ਗੋਗੀ ਨੂੰ ਆਪਣੇ ਨੌਕਰੀ ਮਿਲ ਗਈ।
ਵਧਾਈਆਂ ਚਾਚੀ ਜੀ ਫਿਰ ਤਾਂ ਤੁਹਾਨੂੰ।
ਭਾਈ ਸੋਨੂੰ ਵੀ ਵਧਾਈਆਂ, ਲੱਖ ਲੱਖ ਵਧਾਈਆਂ ਹੋਣ ਸਭ ਨੂੰ।
ਆਓ ਚਾਚੀ ਜੀ, ਆਪਾਂ ਉੱਥੇ ਬਹਿ ਕੇ ਗੱਲਾਂ ਕਰਦੇ ਆਂਗੇ।
ਠੀਕ ਆ ਪੁੱਤ।
ਆ ਜਾਓ।
ਵੀਰਪਾਲ, ਤੇਰੀ ਸੱਸ ਨਹੀਂ ਦਿੰਦੀ ਗੀ, ਕਿੱਧਰ ਗਈ ਆ?
ਚਾਚੀ ਜੀ, ਇੱਧਰ ਕਿਸੇ ਦੇ ਘਰੇ ਗਏ ਹੋਣੇ।
ਅੱਛਾ, ਮੈਂ ਤਾਂ ਐਂ ਕਹਿੰਦੀ ਸੀ, ਕੱਲ ਗੁਰੀ ਨੂੰ ਦੇਖਣ ਆਈ ਸੀ, ਕੀ ਕਹਿ ਗਏ?
ਹਾਂ ਚਾਚੀ ਜੀ, ਦੇਖਣ ਤਾਂ ਆਏ ਸੀ, ਹਜੇ ਉਹਨਾਂ ਨੇ ਕੋਈ ਜਵਾਬ ਸਵਾਲ ਨਹੀਂ ਦਿੱਤਾ।
ਇਹਨੇ ਤਾਂ ਪੁੱਤ ਆਪਦੀ ਪਰਤ ਵੀ ਮਾਰ ਰੱਖੀ ਹੈਗੀ, ਸਾਰਾ ਦਿਨ ਭੌਂਕਦਾ ਫਿਰਦਾ ਰਹਿੰਦਾ ਮੁੰਡਿਆਂ ਨਾਲ, ਨਾ ਪੜ੍ਹੇ ਨਾ ਲਿਖੇ।
ਹਾਂ ਚਾਚੀ ਜੀ, ਗੱਲ ਤਾਂ ਤੁਹਾਡੀ ਵੀ ਠੀਕ ਹੈ, ਤਾਂ ਹੀ ਤਾਂ ਕੋਈ ਰਿਸ਼ਤੇ ਵਾਲਾ ਨਹੀਂ ਖੜਦਾ।
ਪੁੱਤ, ਮੈਂ ਤਾਂ ਇੱਕ ਤੇਰੇ ਨਾਲ ਗੱਲ ਕਰਨੀ ਸੀ। ਅੱਜ ਤੇਰੀ ਸੱਸ ਘਰੇ ਹੈ ਨਹੀਂਗੀ, ਨਹੀਂ ਤਾਂ ਵਿੱਚ ਨਾ ਉਹ ਨੰਨਾ ਪਾ ਦਿੰਦੀ ਹੈਗੀ।
ਕਿਹੜੀ ਗੱਲ ਚਾਚੀ ਜੀ, ਦੱਸੋ ਤੁਸੀਂ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਤੇਰੀ ਛੋਟੀ ਭੈਣ ਮੇਰੇ ਬਾਹਲੀ ਪਸੰਦ ਹੈਗੀ। ਮੈਂ ਘਰੇ ਵੀ ਗੱਲ ਕਰੀ ਸੀ ਗੋਗੀ ਨਾਲ ਵੀ ਤੇਰੇ ਉਹ ਪਸੰਦ ਹੈਗੀ। ਉਹ ਕਹਿੰਦਾ, ਮੰਮੀ, ਮੇਰੇ ਤਾਂ ਬਾਹਲੀ ਪਸੰਦ ਆ, ਵੀ ਭਾਬੀ ਨਾਲ ਗੱਲ ਕਰ। ਦੇ ਪੁੱਤ, ਉਹਦਾ ਸਾਕ ਕਰਾ ਦੇ ਆਪਣੇ ਗੋਗੀ ਨੂੰ।
ਲੈ ਚਾਚੀ ਜੀ, ਤੁਸੀਂ ਤਾਂ ਮੇਰੇ ਮਨ ਦੀ ਬੁੱਝ ਲਈ। ਏਦੂੰ ਚੰਗਾ ਕੀ ਹੈਗਾ? ਮੇਰੀ ਭੈਣ ਦਾ ਰਿਸ਼ਤਾ ਜੇ ਮੈਂ ਗੋਗੀ ਨੂੰ ਲਿਆਵਾਂ, ਬਾਹਲੀ ਚੰਗਾ ਹੋ ਜਾਊਗਾ। ਗੱਲ ਕਰ, ਮੇਰੀ ਸੱਸ ਨਾ ਸਿਆਪਾ ਪਾ ਲੇ ਕੋਈ।
ਪੁੱਤ, ਉਹਨੂੰ ਕੀ ਦੁੱਖ ਹੈਗਾ, ਦੇ ਤੂੰ ਰਿਸ਼ਤਾ ਕਰਾ ਦੇਂਗੀ ਗੋਗੀ ਨੂੰ।
ਉਹ ਕਹਿੰਦੀ ਗੁਰੀ ਨੂੰ ਰਿਸ਼ਤਾ ਕਰਾ ਦੇ ਆਪਦੀ ਭੈਣ ਦਾ।
ਕਿੱਥੇ ਤਾਂ ਪੁੱਤ ਤੇਰੀ ਭੈਣ ਸਿਉਣੇ ਵਰਗੀ, ਕਿੱਥੇ ਉਹ ਬੇਲੜ ਭੌਂਕਦਾ ਫਿਰਦਾ ਗਲੀਆਂ 'ਚ ਗੇੜੇ ਦਿੰਦਾ। ਉਹਦੇ ਨਾਲ ਸਾਕ ਕਰਾ ਕੇ ਕੁੜੀ ਡੋਬਣੀ ਆ ਤੁਸੀਂ?
ਉਹੀ ਤਾਂ ਗੱਲ ਹੈ ਚਾਚੀ, ਮੈਂ ਰਿਸ਼ਤੇ ਤੋਂ ਜਵਾਬ ਦੇਤਾ ਹੈ, ਤਾਂ ਹੀ ਤਾਂ ਮੱਚਦੀ ਹੈ ਮੇਰੇ ਤੇ।
ਕੋਈ ਨਾ ਪੁੱਤ, ਕੱਢਦੇ ਆ ਕੋਈ ਹੱਲ। ਲੈ ਆ ਆ ਗਈ ਤੇਰੀ ਮੰਮੀ ਵੀ। ਹੋਰ ਭੈਣੇ, ਕਿੱਧਰ ਗਈ ਸੀ ਤੂੰ?
ਕਿਤੇ ਨਹੀਂ ਭੈਣੇ, ਮਾੜੇ ਕਰਮ ਨੇ ਸਾਡੇ।
ਪਰ ਹੋ ਕੀ ਗਿਆ ਭੈਣੇ, ਤੂੰ ਬਾਹਲੀ ਦੁਖੀ ਜਿਹੀ ਲੱਗਦੀ ਆ ਮੈਨੂੰ।
ਕੁਛ ਨਹੀਂ ਭੈਣੇ, ਵਿਚੋਲਣ ਕੋਲ ਗਈ ਸੀ ਕੱਲ ਨਾ, ਗੁਰੀ ਨੂੰ ਦੇਖਣ ਵਾਲੇ ਆਏ ਸੀ ਤੇ ਉਹ ਕਹਿੰਦੀ ਨਾ ਕਿ ਕੁੜੀ ਦਾ ਪਿਓ ਕਹਿੰਦਾ ਹੈਗਾ ਵੀ ਮੁੰਡਾ ਕੰਮ ਕਾਰ ਤਾਂ ਕੋਈ ਕਰਦਾ ਨਹੀਂ, ਵਿਹਲਾ ਹੈਗਾ। ਜਵਾਬ ਦੇਤਾ ਉਹਨਾਂ ਨੇ।
ਭੈਣੇ, ਗੁੱਸਾ ਤਾਂ ਕਰੀਂ ਨਾ, ਊਂ ਤਾਂ ਤੂੰ ਦੁਖੀ ਆ, ਗੱਲ ਕਹਿਣ ਦਾ ਮੇਰਾ ਹੱਕ ਵੀ ਹੈ ਨਹੀਂ ਸੀ, ਪਰ ਮੈਂ ਕਹਿ ਨਹੀਂ ਆ। ਪਰ ਨਾ ਮੁੰਡਾ ਤੁਹਾਡਾ ਬੇਲੜ ਹੈਗਾ, ਤੇਰੇ ਤਾਂ ਹੱਥਾਂ ਚੋਂ ਨਿਕਲ ਗਿਆ। ਭੈਣੇ, ਸਾਰਾ ਦਿਨ ਨਾ ਗਲੀਆਂ 'ਚ ਭੌਂਕਦਾ ਫਿਰਦਾ ਰਹਿੰਦਾ। ਕਿਹੜੇ ਮੁੰਡੇ ਪੜ੍ਹਦੇ ਆ, ਉਹ ਕਿਹੜਾ ਕੰਮ ਨਹੀਂ ਕਰਦੇਗੇ? ਆਹ ਵੱਡੇ ਮੁੰਡੇ ਨਾਲ ਜਾਂਦਾ, ਕਿਤੇ ਨਹੀਂ ਮੈਂ ਦੇਖਿਆ ਵੀ ਅੱਜ ਖੇਤ ਜਾ ਕੇ ਕੰਮ ਕਰਾਇਆ ਆ।
ਹਾਂ ਚਾਚੀ ਜੀ, ਗੱਲ ਤਾਂ ਤੁਹਾਡੀ ਵੀ ਠੀਕ ਹੈ। ਅਵਤਾਰ ਨਾ ਇਕੱਲੇ ਹੀ ਖਪਦਾ ਰਹਿੰਦਾ ਖੇਤ 'ਚ। ਹੁਣ ਜੇ ਇਹ ਨਾਲ ਜਾਵੇ, ਦੋਨੇ ਭਰਾ ਇਕੱਠੇ ਕੰਮ ਕਰਨ, ਤਾਂ ਲੋਕ ਵੀ ਕਹਿਣ ਵੀ ਹਾਂ ਭਾਈ, ਦੋਨੇ ਭਰਾ ਇਕੱਠੇ ਕੰਮ ਕਰਦੇ ਨੇ। ਤਾਂ ਹੀ ਤਾਂ ਲੋਕ ਵਿਹਲੜ ਕਹਿੰਦੇ ਨੇ। ਲੋਕਾਂ ਨੂੰ ਤਾਂ ਸਮਾਂ ਦੀ ਟਾਈਮ ਮਿਲ ਗਿਆ ਕਹਿਣ ਦਾ।
ਵੀਰਪਾਲ, ਆਹ ਕੀ ਹੈਗਾ ਬਾਟੀ 'ਚ?
ਇਹ ਤਾਂ ਭੈਣੇ ਲੱਡੂ ਨੇਗੇ, ਆਪਣੇ ਗੋਗੀ ਨੂੰ ਨਾ ਨੌਕਰੀ ਮਿਲ ਗਈ।
ਚੱਲ ਭੈਣੇ, ਤੈਨੂੰ ਵਧਾਈਆਂ ਬਾਹਲੀਆਂ ਬਾਹਲੀਆਂ, ਵਧੀਆ ਹੋ ਗਿਆ।
ਭੈਣੇ, ਆਈਂ ਵੀਰਪਾਲ ਨਾਲ ਮੈਂ ਗੱਲ ਕਰਦੀ ਸੀਗੀ ਵੀ ਗੋਗੀ ਨੂੰ ਨਾ ਨੌਕਰੀ ਮਿਲ ਗਈ, ਹੁਣ ਕੋਈ ਨਾ ਰਿਸ਼ਤਾ ਕਰਾ ਦੇ।
ਆਹ ਪਾਤਾ ਚਾਚੀ ਨੇ ਤਾਂ ਹੋਰ ਹੀ ਸਿਆਪਾ।
ਘਰੇ ਤਾਂ ਵੀਰਪਾਲ ਰਿਸ਼ਤਾ ਗੁਰੀ ਨੂੰ ਕਰਾ ਨਹੀਂ ਸਕਦੀ, ਤੇਰੇ ਮੁੰਡੇ ਨੂੰ ਕਿੱਥੋਂ ਕਰਾ ਦੂਗੀ ਡੋਲਾ?
ਨਹੀਂ ਭੈਣੇ, ਤੈਥੋਂ ਕਿਹੜਾ ਲੁੱਕ ਹੈਗੀ, ਕਿਹੜੀ ਵੀਰਪਾਲ ਦੀ ਛੋਟੀ ਭੈਣ ਆਗੀ, ਮੇਰੇ ਤਾਂ ਬਾਹਲੀ ਪਸੰਦ ਆ, ਨਾਲੇ ਗੋਗੀ ਦੇ। ਮੈਂ ਆਖਿਆ ਵੀਰਪਾਲ ਨੂੰ ਵੀ ਸਾਡੇ ਰਿਸ਼ਤਾ ਕਰਾ, ਸਾਡੇ ਤਾਂ ਭੈਣੇ ਉਹ ਬਾਹਲੀ ਪਸੰਦ ਹੈਗੀ, ਮੈਂ ਤਾਂ ਉਸੇ ਦੀ ਰਿਸ਼ਤਾ ਲੈਣਾ।
ਅੱਛਾ।
ਚੰਗਾ ਪੁੱਤ, ਤੇ ਦਾਦੀ ਨਾਲ ਨਾ ਰਿਸ਼ਤੇ ਦੀ ਗੱਲ ਕਰੀਂ, ਮੈਂ ਹੁਣ ਚੱਲਦੀ ਆਂ।
ਹੈਂ ਕੁੜੇ, ਮੇਰੀ ਗੱਲ ਸੁਣ, ਤੂੰ ਘਰੇ ਤਾਂ ਤੂੰ ਰਿਸ਼ਤਾ ਨਹੀਂ ਕਰਾਉਂਦੀ ਹੈਗੀ, ਹੈਂ? ਆਪਦੇ ਘਰੇ ਮੁੰਡਾ ਚੰਗਾ ਭਲਾ ਹੈਗਾ ਗਾ, ਉਹ ਸ਼ਰੀਕ ਤੈਨੂੰ ਚੰਗੇ ਹੋ ਗਏ ਆਪਣੇ ਨਾਲੋਂ?
ਗੱਲ ਸ਼ਰੀਕਾਂ ਦੀ ਨਹੀਂ ਹੈਗੀ ਮੰਮੀ, ਗੋਗੀ ਨਾ ਨੌਕਰੀ ਤੇ ਲੱਗਿਆ ਹੋਇਆ ਹੈਗਾ, ਮੇਰੀ ਭੈਣ ਰਾਜ ਕਰੂਗੀ, ਗੁਰੀ ਨਾਲ ਉਹਦਾ ਕੀ ਮੇਲ ਹੈਗਾ?
ਨਾ ਕੁੜੇ, ਗੁਰੀ ਨੂੰ ਕੀ ਹੋਇਆ ਹੈਗਾ? ਆਪੇ ਸਿਆਣਾ ਹੋ ਜਾਊਗਾ ਜਦੋਂ ਉਹਦਾ ਵਿਆਹ ਹੋ ਗਿਆ।
ਮੇਰੀ ਸੁਣ ਗੱਲ ਮੰਮੀ, ਠੀਕ ਹੈ ਨਾ? ਮੈਂ ਗੁਰੀ ਨੂੰ ਅੱਜ ਕਰਾਵਾਂ ਰਿਸ਼ਤਾ ਆਪਦੀ ਭੈਣ ਦਾ, ਨਾ ਕੱਲ। ਮੇਰੇ ਨਾਲ ਨਾ ਇਹ ਗੱਲ ਵਾਰੀ-ਵਾਰੀ ਨਾ ਕਰਿਆ ਕਰੋ।
ਮੇਰੀ ਗੱਲ ਸੁਣ ਲੈ ਨਾਲੇ, ਜੇ ਗੁਰੀ ਨੂੰ ਰਿਸ਼ਤਾ ਨਾ ਕਰਾਇਆ ਤਾਂ ਕਰਾਉਣ ਮੈਂ ਗੋਗੀ ਨੂੰ ਵੀ ਨਹੀਂ ਦਿੰਦੀ ਹੈਗੀ। ਆਪਦੀ ਦਾਦੀ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ।
ਕੀ ਹੋ ਗਿਆ ਮੰਮੀ, ਕਿਉਂ ਰੌਲਾ ਪਾਇਆ? ਉਹ ਗੇਟ ਤੇ ਸੁਣਦੀਆਂ ਬੋਲਦੀਆਂ ਤੁਸੀਂ।
ਮੈਨੂੰ ਕੀ ਪੁੱਛਦਾ ਹੈ? ਇਹਨੂੰ ਪੁੱਛ ਵਿਚੋਲਣ ਨੂੰ, ਸ਼ਰੀਕਾਂ ਦੀ ਵਿਚੋਲਣ ਬਣਦੀ ਐ ਮੁੰਡੇ ਦੀ।
ਵਿਚੋਲਣ? ਵੀਰਪਾਲ, ਕਿਹਦੀ ਵਿਚੋਲਣ ਬਣਦੀ ਐ ਤੂੰ?
ਕੁਛ ਨਹੀਂ ਜੀ, ਚਾਚੀ ਬਲਜੀਤ ਨਾ ਲੱਡੂ ਦੇਣ ਆਈ ਸੀ, ਕਹਿੰਦੀ ਗੋਗੀ ਨੂੰ ਨੌਕਰੀ ਮਿਲੀ ਹੈਗੀ। ਉਹ ਮੈਨੂੰ ਕਹਿੰਦੀ ਹੈ ਕਿ ਤੇਰੀ ਛੋਟੀ ਭੈਣ ਦਾ ਨਾ ਰਿਸ਼ਤਾ ਕਰਾ ਦੇ, ਵੀ ਗੋਗੀ ਤੇ ਮੈਨੂੰ ਬਾਹਲੀ ਪਸੰਦ ਹੈਗੀ।
ਨਾ ਮੇਰੀ ਗੱਲ ਸੁਣ, ਜਦੋਂ ਅਸੀਂ ਦੋਨੇ ਮਾਂ ਪੁੱਤ ਤੈਨੂੰ ਐਂ ਕਹਿੰਦੇ ਸੀ ਵੀ ਗੁਰੀ ਨੂੰ ਰਿਸ਼ਤਾ ਕਰਾ ਦੇ, ਉਹ ਤਾਂ ਤੂੰ ਮੰਨੀ ਨਹੀਂ। ਸਾਨੂੰ ਕਹਿੰਦੀ ਰਹੀ ਵੀ ਮੈਂ ਉਹਨੂੰ ਕਿਵੇਂ ਕਰਾ ਦਿਆਂ, ਤੇ ਗੋਗੀ ਬਾਰੇ ਚਾਚੀ ਦੀਆਂ ਗੱਲਾਂ 'ਚ ਆ ਕੇ ਮਿੰਟ 'ਚ ਹੀ ਮੰਨ ਗਈ ਤੂੰ।
ਤੁਸੀਂ ਆਪ ਕਿਉਂ ਨਹੀਂ ਸੋਚਦੇ ਜੀ, ਕਿੱਥੇ ਗੁਰੀ ਕਿੱਥੇ ਗੋਗੀ? ਗੋਗੀ ਤਾਂ ਇੰਨਾ ਪੜ੍ਹਿਆ ਲਿਖਿਆ ਹੈਗਾ, ਨਾਲੇ ਦੁੱਗਣੀ ਜ਼ਮੀਨ ਆਉਂਦੀ ਹੈਗੀ, ਤੇ ਨਾਲੇ ਮੇਰੀ ਭੈਣ ਵੀ ਇੰਨੀ ਪੜ੍ਹੀ ਲਿਖੀ ਹੈਗੀ, ਉਹਨੂੰ ਵੀ ਨੌਕਰੀ ਮਿਲ ਜੂਗੀ, ਰਾਜ ਕਰੂਗੀ ਉਹ ਗੋਗੀ ਦੇ ਘਰੇ।
ਨਾ ਤੈਨੂੰ ਆਪਦਾ ਦਿਓਰ ਤਾਂ ਮਾੜਾ ਹੋ ਗਿਆ, ਉਹ ਗੋਗੀ ਤੈਨੂੰ ਬਾਹਲਾ ਚੰਗਾ ਹੋ ਗਿਆ।
ਗੱਲ ਚੰਗੇ ਮਾੜੇ ਦੀ ਨਹੀਂ, ਮੈਂ ਤਾਂ ਆਪਦੀ ਭੈਣ ਦੀ ਨਾ ਸੁੱਖ ਸ਼ਾਂਤੀ ਬਾਰੇ ਸੋਚਦੀ ਹੈਗੀ। ਸਾਡੀ ਕਿਹੜਾ ਮਾਂ ਬੈਠੀ ਹੈ ਵੀ ਉਹ ਸੋਚੂਗੀ? ਨਾਲੇ ਮੈਂ ਉਹ ਤੋਂ ਵੱਡੀ ਹੈਗੀ, ਉਹਦੀਆਂ ਮਾਵਾਂ ਵਰਗੀ ਆ, ਮੈਂ ਉਹਦਾ ਬੁਰਾ ਕਿਵੇਂ ਸੋਚ ਸਕਦੀ ਆ?
ਮੇਰੀ ਗੱਲ ਸੁਣ ਲੈ ਵੀਰਪਾਲ, ਜੇ ਤੂੰ ਗੁਰੀ ਨੂੰ ਰਿਸ਼ਤਾ ਨਾ ਕਰਾਇਆ ਨਾ, ਹੁਣ ਅਸੀਂ ਗੋਗੀ ਨੂੰ ਵੀ ਨਹੀਂ ਦਿੰਦੇ।
ਮੈਂ ਕੌਣ ਆ ਜੀ ਸ਼ੱਕ ਕਰਾਉਣ ਵਾਲੀ? ਜੇ ਉਹਨਾਂ ਦੇ ਸੰਜੋਗ ਜੋਰਾਵਰ ਹੋਏ ਤਾਂ ਆਪਸ ਵਿੱਚ ਭਿੜ ਜਾਣਗੇ।
ਮੁੰਡਿਆਂ ਨੂੰ ਚੰਗੀ ਤਰ੍ਹਾਂ ਸਮਝਾ ਦੇ, ਜਿਹਨੇ ਇੱਥੇ ਰਹਿਣਾ ਹੈ, ਬਲਜੀਤ ਨੂੰ ਜਵਾਬ ਦੇ ਦੇ, ਨਹੀਂ ਆਪਦਾ ਬੋਰੀ ਬਿਸਤਰਾ ਚੱਕੇ ਤੇ ਜਾਵੇ।
ਸੁਣ ਲਿਆ? ਹੁਣ ਤੂੰ ਸੋਚ ਲੈ ਵੀ ਤੂੰ ਕੀ ਕਰਨਾ ਹੈਗਾ।
ਮੈਂ ਹੁਣ ਕੀ ਕਰਾਂ, ਕੀ ਕਰਾਂ ਹੁਣ? ਮੰਮੀ ਤਾਂ ਹੈ ਕਹਿੰਦੀ ਹੈਗੀ ਹੈ, ਇਹਨਾਂ ਨੇ ਵੀ ਐਂ ਕਹਿਤਾ ਵੀ ਅਸੀਂ ਗੋਗੀ ਨੂੰ ਰਿਸ਼ਤਾ ਨਹੀਂ ਹੋਣ ਦਿੰਦੇ। ਹੁਣ ਮੈਂ ਚਾਚੀ ਬਲਜੀਤ ਨੂੰ ਦੱਸਾਂ ਕਿ ਬੇਬੇ ਨਾਲ ਗੱਲ ਕਰਾਂ ਪਹਿਲਾਂ? ਬੇਬੇ ਨਾਲ ਹੀ ਕਰਦੀ ਹਾਂ ਫੋਨ ਤੇ ਗੱਲ, ਉਹਨੂੰ ਪੁੱਛਦੀ ਹਾਂ ਪਹਿਲਾਂ ਤਾਂ, ਫੇਰ ਹੀ ਦੱਸੂੰਗੀ ਚਾਚੀ ਨਾਲ ਤਾਂ ਫੇਰ ਹੀ ਕੋਈ ਗੱਲ ਕਰਾਂ। ਬੇਬੇ ਕੁਛ ਤਾਂ ਦੱਸੂਗੀ ਨਾ ਮੈਨੂੰ।
ਹੈਲੋ।
ਹੈਲੋ।
ਹਾਂ, ਕੌਣ ਬੋਲਦਾ ਭਾਈ?
ਬੇਬੇ, ਵੀਰਪਾਲ ਬੋਲਦੀ ਹਾਂ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਬੇਬੇ, ਤੁਸੀਂ ਦੱਸੋ, ਤੁਹਾਡੀ ਸਿਹਤ ਠੀਕ ਹੈਗੀ?
ਵਧੀਆ, ਠੀਕ ਠਾਕ।
ਬੇਬੇ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਦੀ ਸੀ।
ਹਾਂ।
ਉਹ ਜਿਹੜੀ ਸਾਡੀ ਚਾਚੀ ਬਲਜੀਤ ਨਹੀਂ ਹੈਗੀ?
ਹਾਂ।
ਉਹਦੇ ਮੁੰਡੇ ਨੂੰ ਨਾ, ਗੋਗੀ ਨੂੰ ਨੌਕਰੀ ਮਿਲ ਗਈ।
ਅੱਛਾ।
ਹਾਂ, ਤੇ ਉਹ ਨਾ ਲੱਡੂ ਦੇਣ ਆਈ ਸੀ ਸ਼ਗਨ ਦੇ।
ਅੱਛਾ।
ਤੇ ਉਹ ਮੈਨੂੰ ਕਹਿੰਦੀ ਹੈ ਕਿ ਵੀ ਤੇਰੀ ਛੋਟੀ ਭੈਣ ਦਾ ਰਿਸ਼ਤਾ ਲਿਆ ਦੇ ਸਾਡੀ ਵੀ ਗੋਗੀ ਨੂੰ।
ਅੱਛਾ।
ਹਾਂ, ਤੇ ਉਹ ਮੈਂ ਤਾਂ ਹਾਂ ਹੀ ਪੁੱਛਦੀ ਸੀ ਤੇ ਵੀ ਮੈਂ ਕਿਹਾ ਆਪਾਂ ਵੀ ਗਗਨ ਦਾ ਰਿਸ਼ਤਾ ਗੋਗੀ ਨੂੰ ਕਰ ਦਿੰਦੇ ਆਂਗੇ।
ਹਾਂ, ਕਰਾ ਦੇ, ਵਧੀਆ, ਠੀਕ ਹੈ।
ਹੋਰ ਮੈਂ ਕਿਹਾ ਨਹੀਂ ਤਾਂ ਹੁਣ ਇਹ ਆਪਣੀ ਗਗਨ ਵਧੀਆ ਪੜ੍ਹੀ ਲਿਖੀ ਹੈਗੀ ਹੈ ਨਾ, ਵੀ ਸਵੇਰ ਨੂੰ ਨੌਕਰੀ ਮਿਲ ਜੂਗੀ। ਨਹੀਂ ਚੱਲ ਗੋਗੀ ਵਧੀਆ ਪੜ੍ਹਿਆ ਲਿਖਿਆ ਹੈਗਾ, ਵੀ ਨੌਕਰੀ ਮਿਲ ਗਈ ਉਹਨੂੰ। ਤੇ ਹੈ ਮੈਂ ਤਾਂ ਹੈ ਤੁਹਾਡੇ ਨਾਲ ਰਾਏ ਜਿਹੀ ਕਰਦੀ ਸੀ ਵੀ ਕਿਵੇਂ ਕਰੀਏ ਹੁਣ ਫਿਰ ਆਪਾਂ।
ਬਸ ਰਾਏ ਹੈ, ਕਰ ਦੇ।
ਹਾਂ ਹੀ ਪੁੱਛਦੀ ਸੀ। ਚੱਲ ਬੇਬੇ ਠੀਕ ਆ ਫਿਰ ਮੈਂ
ਬਸ ਠੀਕ ਠਾਕ ਹੈ।
ਹਾਂ ਬੇਬੇ ਚੰਗਾ, ਮੈਂ ਤਾਂ ਫੋਨ ਕੱਟਦੀ ਹੈਗੀ।
ਚੰਗਾ।
ਮੈਨੂੰ ਲੱਗਦਾ ਐ ਮੰਮੀ ਤੇ ਅਵਤਾਰ ਆਉਂਦੇ ਨੇਗੇ।
ਚੰਗਾ।
ਚੱਲ ਠੀਕ ਹੈ।
ਠੀਕ ਹੈ।
ਨਹੀਂ ਕਰਤਾ ਆਪਣੀ ਦਾਦੀ ਨੂੰ ਫੋਨ? ਨਾ ਕਹੀ, ਕੱਢ ਵੀ ਮੁੰਡੇ ਨੂੰ ਘਰੋਂ, ਐ ਨਹੀਂ ਲੋਟ ਆਉਂਦੀ ਇਹ।
ਵੀਰਪਾਲ, ਮੈਂ ਤੈਨੂੰ ਹਲੇ ਵੀ ਕਹਿਣਾ, ਕਿਉਂ ਆਪਦਾ ਘਰ ਖਰਾਬ ਕਰਦੀ ਐ ਤੂੰ? ਹਲੇ ਵੀ ਤੂੰ ਮੇਰੀ ਗੱਲ ਮੰਨ ਲੈ, ਤੂੰ ਚਾਚੀ ਨੂੰ ਜਵਾਬ ਦੇ ਦੇ।
ਤੁਸੀਂ ਸਮਝਦੇ ਕਿਉਂ ਨਹੀਂ? ਗੁਰੀ ਜੇ ਪੜਿਆ ਲਿਖਿਆ ਹੁੰਦਾ ਨਾ, ਮੈਂ ਆਪਦੀ ਭੈਣ ਦਾ ਰਿਸ਼ਤਾ ਜ਼ਰੂਰ ਕਰਾ ਦਾਂਦੀ, ਪਰ ਤੁਹਾਨੂੰ ਦੋਨਾਂ ਨੂੰ ਨਹੀਂ ਦਿਸਦਾ, ਉਹ ਕਿਸੇ ਪਾਸੋਂ ਨਹੀਂ ਪੂਰਾ ਹੈਗਾ।
ਤੂੰ ਸਮਝਦੀ ਕਿਉਂ ਨਹੀਂ? ਤੂੰ ਚਾਚੀ ਨੂੰ ਜਵਾਬ ਦੇ ਦੇ ਵੀ ਮੈਂ ਨਹੀਂ ਗੋਗੀ ਨੂੰ ਰਿਸ਼ਤਾ ਕਰਾਉਂਦੀ।
ਮੇਰੀ ਗੱਲ ਸੁਣੋ, ਚਾਚੀ ਬਲਜੀਤ ਨੇ ਨਾ ਮੰਗ ਕੇ ਰਿਸ਼ਤਾ ਲਿਆਗਾ ਵੀ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ। ਮੈਂ ਨਹੀਂ ਜਵਾਬ ਦਿੰਦੀ, ਮੈਂ ਤਾਂ ਰਿਸ਼ਤਾ ਕਰਾ ਕੇ ਹਟੂੰਗੀ।
ਮੁੰਡਾ, ਮੇਰੀ ਗੱਲ ਸੁਣ, ਫੜ ਕੇ ਬਾਂਹ ਨਾ ਇਹਦੀ ਬਾਹਰ ਕੱਢ। ਜਦੋਂ ਇਹ ਉੱਥੇ ਬਹਿ ਗਈ ਨਾ, ਇਹਦੀ ਦਾਦੀ ਦੇਖਾਂ ਰਿਸ਼ਤਾ ਕਰਦੀ ਹੈ ਕਿ ਨਹੀਂ ਕਰਦੀ।
ਜਾਂ ਤਾਂ ਗੁਰੂ ਨੂੰ ਰਿਸ਼ਤਾ ਕਰਾ ਦੇ, ਨਹੀਂ ਨਿਕਲ ਮੇਰੇ ਘਰੋਂ ਤੇ ਚਾਚੀ ਨੂੰ ਜਵਾਬ ਦੇ ਦੇ ਵੀ ਮੈਂ ਨਹੀਂ ਗੋਗੀ ਨੂੰ ਰਿਸ਼ਤਾ ਕਰਾਉਂਦੀ। ਚੱਲ ਨਿਕਲ ਸਾਡੇ ਘਰੋਂ, ਤੇਰੇ ਲੱਛਣ ਨਹੀਂ ਹੈਗੇ ਸਾਡੇ ਘਰੇ ਰਹਿਣ ਦੇ, ਚੱਲ।
ਕੀ ਹੋ ਗਿਆ ਪੁੱਤ? ਤੂੰ ਰੋਂਦੀ ਕਿੱਧਰ ਜਾਂਦੀ ਆਈ?
ਚਾਚੀ, ਮੈਨੂੰ ਘਰੋਂ ਕੱਢਤਾ। ਮੈਨੂੰ ਕਹਿੰਦੇ ਜਾਂ ਤਾਂ ਆਪਦੀ ਭੈਣ ਦਾ ਰਿਸ਼ਤਾ ਲਿਆ ਗੁਰੀ ਨੂੰ, ਨਹੀਂ ਚਾਚੀ ਬਲਜੀਤ ਨੂੰ ਜਵਾਬ ਦੇ ਦੇ।
ਇਹ ਸਾਰਾ ਕੁਝ ਤੇਰੀ ਸੱਸ ਹੀ ਕਰਦੀ ਹੈਗੀ। ਪੁੱਤ, ਮੈਂ ਤਾਂ ਐਂ ਕਹਿੰਦੀ ਸੀ ਵੀ ਰਿਸ਼ਤਾ ਤਾਂ ਹੁਣ ਅਸੀਂ ਲੈ ਕੇ ਹੀ ਛੱਡਾਂਗੇ, ਕਿਹੜਾ ਕੁਝ ਕਰਦਾ ਉਹਨੂੰ ਕਰ ਲੈਂਦੀ। ਤੂੰ ਚੱਲ ਮੇਰੇ ਨਾਲ, ਆਪਣੇ ਘਰੇ ਚੱਲੀਏ।
ਨਹੀਂ ਚਾਚੀ ਜੀ, ਮੈਨੂੰ ਪਿੰਡ ਜਾ ਲੈਣ ਦੇ, ਠੀਕ ਹੈ? ਜੇ ਉਹਨਾਂ ਨੂੰ ਐ ਪਤਾ ਲੱਗ ਗਿਆ ਨਾ ਵੀ ਉੱਧਰ ਗਈ ਹੈਗੀ, ਕਲੇਸ਼ ਬਾਹਲਾ ਕਰਨਗੇ। ਤੁਸੀਂ ਇੱਕ ਦੋ ਦਿਨਾਂ ਤਾਈਂ ਆ ਜਾਇਓ, ਉੱਥੇ ਆਪਾਂ ਖੰਮਣੀ ਬੰਨ ਦਾਂਗੇ।
ਚੱਲ ਠੀਕ ਹੈ ਪੁੱਤ, ਤੂੰ ਹੁਣ ਜਾ, ਅਸੀਂ ਨਾ ਕੱਲ ਨੂੰ ਹੀ ਆਉਂਦੇ ਆਂਗੇ, ਉੱਥੇ ਬੈਠ ਕੇ ਤੇਰੀ ਦਾਦੀ ਨਾਲ ਗੱਲ ਕਰਾਂਗੇ।
ਹਾਂ ਚਾਚੀ, ਆ ਜਾਇਓ ਤੁਸੀਂ ਕੱਲ ਨੂੰ, ਕੋਈ ਗੱਲ ਨਹੀਂ, ਮੈਂ ਜਾਣੀ ਹੈਗੀ।
ਠੀਕ ਹੈ ਪੁੱਤ।
ਬਾਹਰ ਖੜਕਾ ਦਾਂ?
ਖੜਕਾ ਦੇ ਪੁੱਤ।
ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਭਾਈ। ਹੋਰ ਠੀਕ?
ਹੋ ਠੀਕ ਹੋ?
ਹਾਂ, ਠੀਕ ਠਾਕ ਵਧੀਆ।
ਆ ਜਾਓ, ਅੰਦਰ ਹੀ ਆ ਜਾਓ। ਬਹਿ ਜਾਓ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਬਹਿ ਜਾਓ।
ਹੋਰ ਠੀਕ ਰਹਿੰਦੇ ਬੇਬੇ?
ਵਧੀਆ, ਠੀਕ ਆ ਪੁੱਤ।
ਗਗਨ, ਪਾਣੀ ਲਿਆ।
ਆ ਜਾ ਪੁੱਤ, ਉਰੇ ਬਹਿ ਜਾ। ਲੈ।
ਚਾਚੀ, ਗਗਨ ਦਾ ਵੀ ਟੈਸਟ ਕਲੀਅਰ ਹੋ ਗਿਆ, ਹੁਣ ਇਹਨੂੰ ਵੀ ਨੌਕਰੀ ਮਿਲ ਜਾਣੀ ਹੈ।
ਅੱਛਾ ਪੁੱਤ, ਇਹ ਤਾਂ ਬਾਹਲਾ ਵਧੀਆ ਹੋਇਆ। ਬੇਬੇ ਜੀ, ਸਾਨੂੰ ਤਾਂ ਇਕੱਲੀ ਗਗਨ ਚਾਹੀਦੀ ਆ, ਕੁਛ ਵੀ ਨਹੀਂ ਚਾਹੀਦਾਗਾ।
ਕੋਈ ਨਹੀਂ ਭਾਈ, ਕੋਈ ਚੰਗਾ ਜਿਹਾ ਦਿਨ ਦੇਖ ਕੇ ਨਾ ਆਪਾਂ ਚੁੰਨੀ ਚੜਾਵਾ ਕਰ ਦਾਂਗੇ।
ਨਾ ਬੇਬੇ, ਅੱਜ ਤਾਂ ਵਿਆਹ ਕਰਾਂਗੇ, ਸਾਰਾ ਖਰਚਾ ਮੈਂ ਆਪ ਕਰੂੰਗੀ। ਮੇਰਾ ਕੱਲਾ ਕੱਲਾ ਪੁੱਤ ਆ, ਨਾਲੇ ਮੈਂ ਪੈਲਸ ਕਰਾਉਂਗੀ, ਨਾਲੇ ਮੈਂ ਤਾਂ ਵਧੀਆ ਵਿਆਹ ਕਰੂੰਗੀ।
ਚੰਗਾ ਭਾਈ, ਜਿਵੇਂ ਤੁਹਾਡੀ ਮਰਜ਼ੀ, ਇੱਕ ਦਾ ਘਰ ਵਸ ਜੂਗਾ, ਇੱਕ ਦਾ ਉੱਜੜ ਜੂਗਾ।
ਬੇਬੇ, ਤੂੰ ਫਿਕਰ ਨਾ ਕਰ, ਇੱਕ ਨੂੰ ਤਾਂ ਰਿਸ਼ਤਾ ਹੁੰਦਾ ਨਹੀਂ, ਦੂਜੇ ਨੂੰ ਕੌਣ ਕਰ ਜੂਗਾ ਡੋਲਾ? ਆਪੇ ਧੱਕੇ ਖਾ ਕੇ ਆ ਜਾਣਗੇ।
ਚੰਗਾ ਵੀਰਪਾਲ, ਜਿਵੇਂ ਤੇਰੀ ਮਰਜ਼ੀ ਹੈ।
ਚਾਚੀ ਜੀ, ਫਿਰ ਨਾ ਪਨਾਈ ਹੋ ਜੂਗੀ। ਹੁਣ ਸਵਾਈ ਚ ਹੈਗਾ ਟਾਈਮ, ਜਿਹੜਾ ਕੋਈ ਸ਼ਗਨ ਕਰਨਾ ਨਾ ਤੁਸੀਂ ਕਰ ਦਿਓ।
ਲੈ ਪੁੱਤ, ਘਰ ਉਰਾ ਪਾ। ਲੈ ਪੁੱਤ ਸਾਗਣ। ਚੰਗਾ ਵੀਰਪਾਲ, ਹੁਣ ਅਸੀਂ ਚੱਲਦੇ ਆਂਗੇ। ਵਧਾਈਆਂ ਭਾਈ ਸੋਨੂੰ, ਵਧਾਈਆਂ ਬੇਬੇ ਤੈਨੂੰ ਵੀ।
ਮਹਾਰਾਜ ਤੁਹਾਨੂੰ ਸਵਾ ਵਧਾਈਆਂ ਭਾਈ।
ਚੱਲ ਠੀਕ ਆ ਬੇਬੇ, ਵਧੀਆ ਸਾਗਣ ਹੋ ਗਿਆ, ਹੁਣ ਅਸੀਂ ਜਾਂਦੇ ਆਂਗੇ।
ਨਹੀਂ ਚਾਚੀ ਜੀ, ਜਾਣੇ ਕਿਉਂ ਹੋਗੇ? ਰੋਟੀ ਬਣਾਉਣੀ ਆ, ਮੈਂ ਰੋਟੀ ਤਿਆਰ ਕਰਦੀ ਆ, ਰੋਟੀ ਖਾ ਕੇ ਜਾਇਓ।
ਨਾ ਪੁੱਤ, ਰੋਟੀ ਪਾਣੀ ਤਾਂ ਅਸੀਂ ਖਾ ਕੇ ਆਏ ਸੀਗੇ, ਹੁਣ ਆਪਣੇ ਵਧੀਆ ਵਿਹਾਰ ਹੋ ਗਏ, ਹੁਣ ਸਾਨੂੰ ਜਾਣ ਦੇ।
ਚੱਲ ਮੰਮੀ ਚੱਲੀਏ ਫਿਰ, ਲੇਟ ਹੋ ਜਾਂਗੇ ਆਪਾਂ ਵੀ।
ਆ ਜਾ ਪੁੱਤ। ਚੰਗਾ ਬੇਬੇ।
ਚੰਗਾ ਭਾਈ।
ਚੰਗਾ ਚਾਚੀ।
ਚੰਗਾ ਜੀ।
ਚੰਗਾ ਪੁੱਤ।
ਚੰਗਾ ਜੀ।
ਪੁੱਤ, ਕੀ ਹੋ ਗਿਆ? ਐਂ ਕੀ ਫਿਕਰ ਜਿਹਾ ਕਰੀ ਜੰਨੀ ਆ?
ਕੁਛ ਨਹੀਂ ਮੰਮੀ, ਮੈਂ ਤਾਂ ਇਹੀ ਸੋਚ ਰਹੀ ਸੀ, ਮੈਂ ਕਿਹਾ ਵੀ ਮੇਰੇ ਕਰਕੇ ਨਾ ਮੇਰੀ ਵੱਡੀ ਭੈਣ ਦਾ ਘਰ ਖਰਾਬ ਹੋ ਗਿਆ।
ਪੁੱਤ, ਫਿਕਰ ਨਾ ਕਰ, ਇੱਕ ਨੂੰ ਤਾਂ ਸਾਖ ਹੁੰਦਾ ਨਹੀਂ, ਦੂਜੇ ਦੀ ਘਰੋਂ ਕੱਢਤੀ। ਪੁੱਤ, ਥੋੜਾ ਜਿਹਾ ਟਾਈਮ ਨਾ ਸਬਰ ਕਰ, ਇਹ ਤਾਂ ਆਪ ਹੱਥ ਬੰਨ ਕੇ ਨਾ ਫੇਰ ਲੈ ਕੇ ਆਉਣਗੇ।
ਮੰਮੀ, ਮੈਨੂੰ ਰੋਟੀ ਪਾਉਣ ਦੀ, ਮੈਂ ਖੇਤ ਜਾਣਾ ਹੈਗਾ।
ਵੀ ਮੈਂ ਪਾ ਦਨੀ ਰੋਟੀ, ਮੈਂ ਤਾਂ ਥੱਕੀ ਪਈ ਆਂਗੀ ਭਾਈ, ਮੈਂ ਤਾਂ ਮਸਾਂ ਕੰਮ ਨਿਬੇੜਿਆ ਸਾਰਾ। ਕੋਈ ਨਹੀਂ, ਪਾ ਦਨੀ ਰੋਟੀ ਤੈਨੂੰ।
ਮੰਮੀ, ਮੈਂ ਗਲਤ ਕੀਤਾ, ਤੇਰੀਆਂ ਗੱਲਾਂ 'ਚ ਆ ਕੇ ਨਾ ਮੈਂ ਵੀਰਪਾਲ ਨੂੰ ਘਰੋਂ ਕੱਢਤਾ। ਉਹਦਾ ਕੀ ਕਸੂਰ ਸੀ? ਉਹ ਆਪਦੀ ਭੈਣ ਦਾ ਚੰਗਾ ਸੋਚਦੀ ਸੀਗੀ ਤੇ ਉਹਨੇ ਆਪਦੀ ਭੈਣ ਦਾ ਚੰਗਾ ਕਰ ਵੀ ਦਿੱਤਾ ਗੋਗੀ ਨੂੰ ਰਿਸ਼ਤਾ ਕਰਾ ਕੇ।
ਮੈਨੂੰ ਤਾਂ ਐਂ ਤੀ ਪੁੱਤ ਵੀ ਉਹਨੂੰ ਆਪਾਂ ਘਰੋਂ ਕੱਢ ਦਾਂਗੇ, ਵੀ ਗੁਰੀ ਨੂੰ ਆਪਣੇ ਉਹ ਛੋਟੀ ਕੁੜੀ ਦਾ ਸਾਕ ਕਰ ਦੇਣਗੇ, ਪਰ ਉਹਨਾਂ ਦਾ ਕੋਈ ਫਰਕ ਹੀ ਨਹੀਂ ਪਿਆ।
ਮੰਮੀ, ਉਹਨਾਂ ਨੂੰ ਪਤਾ ਸੀਗਾ ਵੀ ਸਰਨਾ ਤਾਂ ਇਹਨਾਂ ਨੂੰ ਹੈ ਨਹੀਂ, ਵੀ ਆਪੇ ਲੈ ਜਾਣਗੇ। ਹੁਣ ਤਾਂ ਲੋਕ ਵੀ ਪਿੰਡ 'ਚ ਗੱਲਾਂ ਕਰਦੇ ਆ ਵੀ ਆਪਦੀ ਮਾਂ ਮਗਰ ਲੱਗ ਕੇ ਨਾ ਘਰ ਪੱਟ ਲਿਆ।
ਮੈਂ ਪੁੱਤ ਬਲਜੀਤ ਨਾਲ ਗੱਲ ਕਰਦੀ ਆ, ਉਹ ਗਗਨ ਨਾਲ ਗੱਲ ਕਰ ਲੂਗੀ।
ਤੂੰ ਕੀ ਕਹੇਂਗੀ ਤੇ ਕਿਹੜੇ ਮੂੰਹ ਨਾਲ ਗੱਲ ਕਰੇਂਗੀ ਚਾਚੀ ਨਾਲ? ਤੂੰ ਉਹਦੇ ਮੁੰਡੇ ਨੂੰ ਤਾਂ ਰਿਸ਼ਤਾ ਨਹੀਂ ਹੋਣ ਦਿੰਦੀ ਸੀ।
ਗਗਨ, ਤੂੰ ਸਾਡੇ ਘਰੇ?
ਹਾਂਜੀ, ਮੈਂ ਤਾਂ ਆਉਣੀ ਸੀ, ਤੁਸੀਂ ਤਾਂ ਨਹੀਂ ਆਏ ਮੈਨੂੰ ਮਿਲਣ, ਮੈਂ ਸੋਚਿਆ ਮੈਂ ਹੀ ਮਿਲ ਆਵਾਂ ਜਾ ਕੇ।
ਤੂੰ ਵਧੀਆ ਕੀਤਾ ਪੁੱਤ, ਸਾਡੇ ਘਰੇ ਆ ਗਈ। ਅਸੀਂ ਆਉਣਾ ਹੀ ਤੀ ਤੁਹਾਡੇ ਘਰੇ, ਪਰ ਐ ਹੋ ਗਿਆ ਵੀ ਕਿਹੜੇ ਮੂੰਹ ਜਾਈਏ। ਆ ਜਾ ਪੁੱਤ, ਬਹਿ ਜਾ, ਅੰਦਰ ਆ ਜਾ।
ਨਹੀਂ ਮਾਸੀ ਜੀ, ਮੈਂ ਬੈਠਣ ਨਹੀਂ ਆਈ ਹੈਗੀ, ਮੈਂ ਤਾਂ ਤੁਹਾਥੋਂ ਇੱਕ ਸਵਾਲ ਦਾ ਜਵਾਬ ਲੈਣ ਆਈ ਹਾਂ।
ਗਗਨ, ਕਿਹੜਾ ਸਵਾਲ?
ਜੇ ਮੇਰੀ ਥਾਂ ਤੁਹਾਡੀ ਭੈਣ ਹੁੰਦੀ ਤੇ ਤੁਹਾਡੀ ਧੀ ਹੁੰਦੀ, ਤੁਸੀਂ ਸਭ ਕੁਝ ਜਾਣਦੇ ਹੋਏ ਗੁਰੀ ਵਰਗੇ ਮੁੰਡੇ ਨਾਲ ਉਹਦਾ ਵਿਆਹ ਕਰ ਦਿੰਦੇ? ਮੈਨੂੰ ਇਸ ਗੱਲ ਦਾ ਜਵਾਬ ਦਿਓ।
ਸਾਨੂੰ ਮਾਫ ਕਰ ਦੇ ਗਗਨ, ਅਸੀਂ ਆਪਦੇ ਬਾਰੇ ਸੋਚਦੇ ਰਹੇ, ਨਾ ਕਿ ਤੇਰੀ ਜ਼ਿੰਦਗੀ ਬਾਰੇ।
ਮਾਫੀ ਮੈਥੋਂ ਨਹੀਂ, ਦੀਦੀ ਤੋਂ ਮੰਗੋ ਜਾ ਕੇ।
ਪਰ ਗਗਨ, ਵੀਰਪਾਲ ਮੈਨੂੰ ਮਾਫ ਕਰ ਦੂਗੀ?
ਤੁਸੀਂ ਇੱਕ ਵਾਰੀ ਜਾਓ ਤਾਂ ਸਹੀ, ਜਾ ਕੇ ਗੱਲ ਤਾਂ ਕਰੋ, ਕੀ ਪਤਾ ਮਾਫ ਕਰ ਹੀ ਦੇਵੇ।
ਠੀਕ ਹੈ ਫਿਰ, ਅੱਜ ਮੈਂ ਸ਼ਾਮ ਨੂੰ ਜਾਣਾ ਹੈਗਾ। ਜੇ ਤੂੰ ਤੇ ਗੋਗੀ ਸਾਡੇ ਨਾਲ ਵਗ ਜਾਂਦੇ, ਸ਼ਾਇਦ ਉਹ ਛੇਤੀ ਮੰਨ ਜਾਂਦੇ।
ਲੈ ਬਾਈ, ਇਹ ਵੀ ਕੋਈ ਕਹਿਣ ਵਾਲੀ ਗੱਲ ਐ? ਚੱਲ ਮੈਂ ਚੱਲਦਾ ਤੇਰੇ ਨਾਲ।
ਇਹ ਤਾਂ ਹੈ ਪੁੱਤ, ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ, ਇੰਨੀ ਬਹੁਤ ਹੈਗਾ।
ਗੋਗੀ, ਮੈਨੂੰ ਮਾਫ ਕਰ ਦੇ ਪੁੱਤ, ਮੈਨੂੰ ਪਤਾ ਨਹੀਂ ਤੀ ਤੂੰ ਗੁਰੀ ਨੂੰ ਸਮਝਾਉਣਾ ਹੈ, ਮਾੜੀ ਸੰਗਤ ਚੋਂ ਹਟਾਉਣਾ ਹੈਗਾ। ਹੁਣ ਗੁਰੀ ਸੁਧਰ ਗਿਆ, ਹੁਣ ਅਵਤਾਰ ਨਾਲ ਕੰਮ ਕਰਾਉਂਦਾ ਹੈਗਾ। ਤੇਰਾ ਬਹੁਤ ਬਹੁਤ ਧੰਨਵਾਦ ਪੁੱਤ, ਤੁਸੀਂ ਸਾਡਾ ਬਹੁਤ ਚੰਗਾ ਕੀਤਾ, ਪਰ ਅਸੀਂ
ਭੈਣੇ, ਐ ਨਾ ਕਰ, ਅਸੀਂ ਤਾਂ ਤੇਰੇ ਬਾਰੇ ਨਾ ਕਦੇ ਮਾੜਾ ਨਹੀਂ ਸੋਚਿਆ। ਪਤਾ ਨਹੀਂ ਤੂੰ ਕਾਹਤੋਂ ਨਾਰਾਜ਼ ਰਹਿੰਦੀ ਸੀ ਸਾਡੇ ਨਾਲ। ਆਪਾਂ ਸਾਰੇ ਐਂ ਕਰ ਦਿਆਂਗੇ, ਇੱਕ ਬਹੂ ਤਾਂ ਲਿਆਂਦੀ, ਆਪਾਂ ਗਗਨ ਨੂੰ ਵੀ ਪੇਕੇ ਤੋਰ ਦਨੇ ਆ।
ਹੈਂ? ਐਂ ਕਿਉਂ ਮੰਮੀ, ਗਗਨ ਨੂੰ ਕਿਉਂ ਤੋਰ ਦਨੇ ਪੇਕੇ?
ਬੇ ਗੱਲ ਤਾਂ ਸੁਣ ਲੈ ਪੂਰੀ, ਐਂ ਕਿਉਂ ਡਰ ਗਿਆ? ਮੈਂ ਨਹੀਂ ਇਹਨੂੰ ਘਰੋਂ ਕੱਢਦੀ। ਮੈਂ ਤਾਂ ਐਂ ਕਹਿੰਨੀ ਹੈਗੀ, ਅੱਜ ਤਾਂ ਤੂੰ ਗਗਨ ਨੂੰ ਛੱਡ ਆ, ਇੱਕ ਦੋ ਦਿਨਾਂ ਤੱਕ ਨਾ ਦੋਨੇ ਬਹੂਆਂ ਨੂੰ ਜਾ ਕੇ ਲਿਆਵਾਂਗੇ ਆਪਾਂ।
ਅਵਤਾਰ, ਪਰਸੋਂ ਨੂੰ ਤਿਆਰ ਰਹੀਂ ਫਿਰ।
ਠੀਕ ਹੈ ਗੋਗੀ, ਤਿਆਰ ਹੂੰ ਬਈ।
ਚੱਲ ਮੰਮੀ, ਚੱਲੀਏ। ਆ ਜਾ ਗਗਨ, ਪਾ ਕੱਪੜੇ, ਤੂੰ ਵੀ, ਛੱਡ ਕੇ ਆਵਾਂ ਤੈਨੂੰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੋ?
ਹਾਂ, ਦੇਖ ਲੈ ਸਿੰਦਰੇ, ਇਹਨਾਂ ਨਾਲ ਦੇਖ ਲੈ ਕਿੰਨੀਆਂ ਰੌਣਕਾਂ ਲੱਗ ਗਈਆਂ।
ਹੋਰ ਭੈਣੇ, ਨੂੰਹਾਂ ਧੀਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ। ਆ ਜਾ ਭਾਈ, ਅੰਦਰ ਆ ਜਾ।
ਆ ਜਾ ਪੁੱਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇੱਕ ਸਾਡੀ ਬੇਨਤੀ ਹੈ, ਅਸੀਂ ਵੀਡੀਓ ਬਹੁਤ ਮਿਹਨਤ ਨਾਲ ਬਣਾਉਂਦੇ ਆ, ਸਾਰੇ ਜਣਿਆਂ ਦੀ ਬਹੁਤ ਮਿਹਨਤ ਲੱਗਦੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਗਗਨਦੀਪ ਸਿੱਧੂ, ਰੁਪਿੰਦਰਦੀਪ, ਰਾਜ ਮੈਂਬਰ ਜੱਟ ਬੀਟ ਰਿਕਾਰਡ, ਗੁਰਜੀਤ ਜੋਗੇਵਾਲ, Gurneet Bajwa, Rekha Barnala, Jadpreet, Amarjit USA, Jagtar Singh, Surinder Kaur, Gurjeet Sran, Bittu Brar, Manjeet Kaur. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਦੇ ਰਹੋ ਤੇ ਕਮੈਂਟ ਦੇ ਵਿੱਚ ਜਰੂਰ ਲਿਖਿਆ ਕਰੋ ਕਿਹੜੇ ਨੇ ਕਰੈਕਟਰ ਨੇ ਵਧੀਆ ਕੰਮ ਕੀਤਾ ਹੈ, ਉਹਦਾ ਨਾਂ ਲਿਖ ਕੇ ਜਰੂਰ ਕਮੈਂਟ ਕਰਿਆ ਕਰੋ। ਤੇ ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।